ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਤੁਸੀਂ ਆਹ ਵੇਚਦੇ ਹੋ ਬੱਕਰੀ ਦੇ ਸ਼ਿੰਗਾਰ ਵਾਸਤੇ, ਹੈ ਨਾ, ਸਾਰਾ ਸਮਾਨ?
ਹਾਂ ਜੀ।
ਹਾਂਜੀ, ਕਿੰਨੇ ਕੁ ਵਜੇ ਆ ਜਾਂਦੇ ਹੋ ਸਵੇਰੇ ਤੁਸੀਂ ਇੱਥੇ?
ਮੈਂ ਤੜਕੇ 8 ਵਜੇ ਆ ਜਾਂਦਾ ਜੀ।
8 ਵਜੇ ਆ ਜਾਂਦੇ, ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ?
ਸ਼ਾਮ ਨੂੰ 5 ਕੁ ਵਜੇ ਆ ਜਾਂਦਾ। ਤੜਕੇ ਫਿਰ ਮੈਂ ਸੁਨੇਹਾ ਆਉਣਾ, ਇੱਕ ਲੰਗਰ ਦਾ ਵੀ ਕੰਮ ਕਰਵਾਉਣਾ।
ਅੱਛਾ, ਅੱਛਾ, ਲੰਗਰ ਦਾ ਵੀ ਨਾਲ ਸੇਵਾ ਕਰਦੇ ਹੋ ਨਾ?
ਹਾਂ, ਲੰਗਰ ਦੀ ਵੀ ਸੇਵਾ।
ਹਾਂ, ਵਧੀਆ ਗੱਲ ਆ, ਬਾਪੂ ਤੜਕੇ ਸੁਨੇਹਾ ਆਇਆ, ਲੰਗਰ ਦਾ ਵੀ ਕੰਮ ਕਰਾਉਂਦੇ ਆ ਤੇ ਨਾਲ ਆਪਣਾ ਆਹ ਵੀ ਵੇਚਦੇ ਆ। ਆਹ ਦੇਖ ਲਓ ਦੋਸਤੋ, ਇੱਧਰ ਵੀਡੀਓ ਇੱਧਰ ਮਾਰਦੇ ਕੈਮਰਾ ਮਾੜਾ ਜਿਹਾ ਵੀ ਸਾਰਾ ਹੈਗਾ। ਅਸੀਂ ਆਹ ਜਿਵੇਂ ਝੋਲੇ ਆ ਗਏ, ਆਹ ਗਾਲਾਂ ਦੇ ਵਾਸਤੇ ਪੱਟੇ ਆ ਗਏ ਤੇ ਆਹ ਆ ਗਏ। ਬਾਪੂ, ਇਹਨਾਂ ਦਾ ਕੀ ਇੱਕ ਪ੍ਰਾਈਸ ਹੋਊ? ਜਿਵੇਂ ਆਹ ਚੀਜ਼ ਹੈ, ਇਹਦਾ ਕਿੰਨਾ ਕੁ ਰੇਟ ਹੋਊਗਾ?
ਕਿੰਨੀ?
ਇਹਦਾ ਕਿੰਨਾ ਕੁ ਰੇਟ ਹੋਊ, ਕਿੰਨਾ ਰੇਟ ਹੋਊ ਇਹਦਾ?
ਇਹ ਜੀ 15 ਕੁ ਤੱਕਰ, 10 ਕੁ ਤੱਕਰ ਵੇਚ ਦਿੰਦੇ।
ਅੱਛਾ। ਅੱਛਾ, ਤੁਸੀਂ ਆਪ ਬਣਾਉਣੇ ਬਾਪੂ ਇਹ?
ਹਾਂ, ਇਹ ਆਪ ਬਣਾਉਣਾ।
ਅੱਛਾ, ਠੀਕ ਆ, ਆਪ ਬਣਾਉਣੇ ਆ ਵੀ ਤੁਹਾਡੀ ਮਿਹਨਤ ਬਚ ਜਾਂਦੀ ਹੈ ਤੁਹਾਨੂੰ, ਹਨਾ, ਮਿਹਨਤ ਬਚ ਜਾਂਦੀ ਆ।
ਆਹ ਜਿਵੇਂ ਚੀਜ਼ਾਂ ਮੁੱਲ ਲੈ।
ਹਾਂ, ਆਹ ਚੀਜ਼ਾਂ ਜਿਵੇਂ ਪਟੇ ਵਗੈਰਾ ਆ ਗਏ, ਹਨਾ, ਹਾਂ, ਘੁੰਗਰੂ ਵਾਲੇ।
ਆਹ ਚੀਜ਼ ਆਪਣੇ ਆਪ ਦੀ।
ਹਾਂ, ਹਾਂ, ਹਾਂ। ਅੱਛਾ, ਆਹ ਚੀਜ਼ ਤੁਸੀਂ ਆਪ ਬਣਾਉਣੇ ਹੋ?
ਆਪ ਬਣਾਉਂਦੇ ਆ ਜੀ।
ਅੱਛਾ, ਆਹ ਚੀਜ਼ ਆਪ ਬਣਾਉਣੇ, ਘਰੇ ਬਣਾਉਣੇ।
ਹਾਂ।
ਤੇ ਇਹ ਬਾਪੂ ਕਿੰਨੇ ਕੁ ਪੈਸੇ ਦੀ ਬਣ ਜਾਂਦੀ, ਤਿਆਰ ਹੋ ਜਾਂਦੀ ਹੈ?
ਇਹ ਮਤਲਬ ਵੀ ਆ ਹੀ ਜਾਂਦਾ 30 ਕੁ ਰੁਪਏ ਖਰਚਾ।
30 ਕੁ ਰੁਪਏ ਖਰਚਾ ਹੈ ਤੇ ਕਿੰਨੇ ਦੇ ਵੇਚਦੇ ਹੋ?
50 ਦੀ।
ਵਾਹ, ਵਾਹ, ਠੀਕ ਹੈ, ਠੀਕ ਹੈ। ਤੁਹਾਡਾ ਮਿਹਨਤ ਦਾ ਮੁੱਲ ਹੀ ਪੈਂਦਾ ਜਾਣੀ ਕਿ, ਹਨਾ?
50 ਕੁ ਰੁਪਏ।
ਬੱਲੇ, ਮਿਹਨਤ ਵੀ ਵੈਸੇ ਬਰੀਕੀ ਕੰਮ ਤੇ ਬਹੁਤ ਲੱਗ ਜਾਂਦੀ ਹੈ, ਹਨਾ?
ਹਾਂ, ਇਹ ਮੈਂ ਪੰਜ ਚਾਰ ਕੁ ਹੀ ਬਣਦੀਆਂ ਦਿਨ ਚ।
ਹਾਂ, ਹਾਂ, ਅੱਛਾ, ਅੱਛਾ।
ਪੰਜ ਚਾਰ ਪੰਜ ਚਾਰ ਮਸਾਂ।
ਹੀ ਬਣਦੀ ਦਿਨ ਚ। ਜਾਣੀ ਕਿ 100 ਕੁ ਰੁਪਏ ਦਾ ਕੰਮ ਹੁੰਦਾ।
ਕੰਮ, ਹਾਂ, ਵੀ ਵਿਹਲਿਆਂ ਨਾਲੋਂ ਗੋਡੇ ਪਵਾਏ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਗੋਡੇ ਪਵਾਏ ਨਾ ਵੀ ਵਿਹਲਿਆਂ ਨਾਲੋਂ, ਉਹ ਵੀ ਬੈਠਣਾ ਹੀ ਆ, ਆਹ ਕਰੀ ਜਾਂਦੇ।
ਨਹੀਂ, ਠੀਕ ਹੈ, ਚਲੋ ਵੀ ਦਿਹਾੜੀ ਕੁ ਪੈ ਜਾਂਦੀ ਹੋਊ ਨਾ।
ਹਾਂ।
ਚਲੋ, ਚਲੋ, ਵਧੀਆ ਗੱਲ ਹੈ ਨਾ।
ਹਾਂ, ਵੀ ਇਹਨਾਂ ਨਾਲ
ਵੀ ਮਿਹਨਤ ਦਾ ਮੁੱਲ ਪੈ ਜਾਂਦਾ, ਵਧੀਆ ਗੱਲ ਹੈ ਨਾ, ਮਿਹਨਤ ਦਾ ਮੁੱਲ ਪੈਣਾ ਚਾਹੀਦਾ। ਹਾਂ। ਬਾਪੂ ਜੀ ਦੇਖ ਲਓ, ਇੱਧਰ ਵੀ ਸਮਾਨ ਵੇਚਦੇ ਆ ਤੇ ਇੱਧਰ ਨਾਲ ਲੰਗਰ ਦੀ ਵੀ ਸੇਵਾ ਕਰਾਉਂਦੇ ਆ। ਬਾਪੂ ਜੀ ਦੀ ਉਮਰ, ਬਾਪੂ ਜੀ ਉਮਰ ਕਿੰਨੀ ਕੁ ਹੋਊ ਤੁਹਾਡੀ?
70 ਸਾਲ ਦੀ ਹੋ ਗਈ।
70 ਸਾਲ ਦੀ ਉਮਰ ਹੋਊ। ਦੇਖ ਲਓ ਬਈ ਮਿੱਤਰੋ, ਹਨਾ, 70 ਸਾਲ ਦੀ ਉਮਰ 'ਚ ਵੀ ਬਾਪੂ ਕਿੰਨਾ ਕੰਮ ਕਰਦੇ ਆ ਨਾ।
ਮੈਂ ਬਹਿ ਗਿਆ ਸੀ ਜੀ ਜਮਾਂ।
ਅੱਛਾ ਜੀ।
ਗੋਡਿਆਂ ਤੋਂ ਜਮਾਂ ਬਹਿ ਗਿਆ ਸੀਗਾ।
ਅੱਛਾ।
ਤੇ ਹੁਣ ਮੇਰੇ ਗੋਡਾ ਇੱਕ ਪਵਾਇਆ ਹੈਗਾ ਤੇ ਵਧੀਆ ਤੁਰਦਾ ਫਿਰਦਾ ਗਾ।
ਹਾਂ, ਹਾਂ। ਅੱਛਾ, ਕੈਮਰਾ ਮਾਰ ਦੇ ਬਾਪੂ ਜੀ। ਠੀਕ ਹੈ। ਤੇ ਬਾਪੂ ਫਿਰ ਗੋਡੇ ਤੇ ਵਾਹਵਾ ਖਰਚਾ ਆ ਗਿਆ ਹੋਊਗਾ?
ਹਾਂ, ਗੋਡੇ ਤੋਂ ਆਪਣੇ ਕਾਰਡ ਤੇ ਪੈ ਗਿਆ ਸੀ।
ਅੱਛਾ, ਕਾਰਡ ਤੇ।
ਹਾਂ, ਕਾਰਡ ਤੇ।
ਜਿਹੜਾ 5 ਲੱਖ ਦਾ ਕਾਰਡ, ਉਹ ਤੇ ਪੈ ਗਿਆ
ਹਾਂ, ਤੇ ਮਤਲਬ ਊਂ ਦਵਾਈ ਬੂਟੀ ਤੇ 30 ਕੁ ਹਜ਼ਾਰ ਰੁਪਇਆ ਲੱਗ ਗਿਆ।
ਅੱਛਾ।
ਤੇ ਉਹ ਹਾਂ, ਵਧ ਗਈ ਮੇਰੀ ਜਾਨ, ਵਧੀਆ ਸੌਖੀ ਹੋ ਗਈ।
ਚਲੋ, ਵਧੀਆ ਗੱਲ ਆ।
ਕਿਵੇਂ ਦੂਜੀ ਵਾਰ ਜਨਮ ਲਿਆ ਹੁੰਦਾ ਐ, ਐਂ ਹੋ ਗਿਆ।
ਅੱਛਾ, ਤੇ ਇਹ ਆਪਰੇਸ਼ਨ ਸਰਕਾਰੀ ਹਸਪਤਾਲ ਚ ਕਰਾਇਆ ਸੀ, ਕਿਤੇ ਹੋਰ ਕਰਾਇਆ ਸੀ?
ਹਾਂ, ਆਪਣੇ ਸਰਕਾਰੀ ਤੋਂ।
ਬਠਿੰਡੇ?
ਹਾਂ, ਬਠਿੰਡੇ।
ਲਓ ਬਾਈ ਦੋਸਤੋ, ਇੱਕ ਮੈਸੇਜ ਤੁਹਾਨੂੰ ਮੰਡੀ ਤੇ ਹੋਰ ਦੇ ਦਿੰਦੇ ਆ ਨਾ।
ਫਾਇਦਾ ਜੇ ਕੋਈ ਕਰਾਵੇ ਤਾਂ।
ਬਾਪੂ ਨੇ ਆਪਰੇਸ਼ਨ ਕਰਾਇਆ ਗੋਡੇ ਦਾ। ਬਾਪੂ ਦਾ ਇਕੱਲਾ ਦਵਾਈ ਦਾ ਖਰਚਾ ਆਇਆ, ਜੋ ਵੀ ਆਇਆ ਹੈਗਾ ਹਨਾ, 30,000 ਰੁਪਇਆ। ਤੇ ਜੋ ਜਿਵੇਂ ਪ੍ਰਾਈਵੇਟ ਹਸਪਤਾਲਾਂ 'ਚ 3 ਲੱਖ, 4 ਲੱਖ ਲੈ ਜਾਂਦੇ ਆ, ਉਹ ਕੋਈ ਪੈਸੇ ਨਹੀਂ ਲੱਗੇ, ਉਹ ਕਾਰਡ ਚੋਂ ਕੱਟੇ ਗਏ ਆ। ਤੇ ਬਾਪੂ ਬਿਲਕੁਲ ਸਹੀ ਆ, ਤੁਰਿਆ ਫਿਰਦਾ ਹੈਗਾ ਹਨਾ। ਕੋਈ ਵੀ ਦੋਸਤ ਹੈ ਨਾ ਗਰੀਬ, ਜਿਹੜਾ ਵੀ ਗਰੀਬ ਆ ਨਾ, ਆਪਰੇਸ਼ਨ ਕਰਾਉਣਾ ਚਾਹੁੰਦਾ ਹੋਵੇ ਤੇ ਉਹ ਸਰਕਾਰੀ ਹਸਪਤਾਲ ਕਾਰਡ ਤੇ ਕਰਵਾ ਸਕਦਾ ਹੈਗਾ। ਤੇ ਬਾਪੂ ਨਾਲ ਕਰਦੇ ਆ ਗੱਲਬਾਤ, ਵਧੀਆ ਤੁਰਿਆ ਫਿਰਦਾ। ਦੱਸੋ ਬਾਪੂ।
ਸਤਿ ਸ਼੍ਰੀ ਹਾਂ, ਜਮਾਂ ਸੈੱਟ ਹਾਂ ਜੀ।
ਵਧੀਆ ਸੈੱਟ ਹੋ ਤੁਸੀਂ ਹੁਣ? ਆਪਰੇਸ਼ਨ ਕਰਾਉਣ ਤੋਂ ਬਾਅਦ?
ਹਾਂ, ਜਮਾਂ, ਮਤਲਬ ਵੀ ਕੋਈ ਮੈਨੂੰ ਦਿੱਕਤ ਨਹੀਂ। ਤੜਕੇ ਦਾ ਇੱਥੇ ਸੇਵਾ ਕਰਾਈ ਇਹਨਾਂ ਨਾਲ ਆਪਦਾ।
ਤੇ ਕਿੰਨਾ ਟਾਈਮ ਹੋ ਗਿਆ ਪਵਾਏ ਨੂੰ?
ਮੈਨੂੰ ਸਾਲ ਹੋ ਗਿਆ।
ਸਾਲ ਹੋ ਗਿਆ।
ਸਾਲ।
ਚੰਗੀ ਗੱਲ ਆ।
ਸਾਲ ਤੋਂ ਮਨ ਵੀ 2 ਕੁ ਮਹੀਨੇ ਉੱਤੇ ਹੋ ਗਏ।
ਇੱਕ ਚੰਗਾ ਮੈਸੇਜ ਮਿਲ ਗਿਆ ਸੁੱਥੋਂ, ਹਨਾ, ਵੀ ਲੋਕਾਂ ਨੂੰ ਵੀ 70 ਸਾਲ ਦੀ ਉਮਰ ਚ ਵਿੱਚ ਵੀ ਬਹਿ ਜਾਂਦੇ ਆ ਜਿਹੜੇ ਗੋਡਿਆਂ ਤੋਂ।
ਤੇ ਹੁਣ ਤਾਂ ਦਵਾਈ ਵੀ ਨਹੀਂ, ਦਵਾਈ ਤੇ ਪੈਸੇ ਵੀ ਨਹੀਂ ਲੱਗਦੇ ਜੀ।
ਅੱਛਾ, ਪਹਿਲਾਂ ਲੱਗੇ ਸੀ, ਹੁਣ ਨਹੀਂ ਲੱਗਦੇ?
ਪਹਿਲਾਂ ਲੱਗਦੇ, ਹੁਣ ਤਾਂ ਜਮਾਂ ਹੀ ਲੱਗਦੇ।
ਚਲੋ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ। ਜਿਹੜੇ ਗਰੀਬ ਆ ਨਾ, ਉਹ ਦਵਾਈ ਤੋਂ ਵੀ 30,000 ਰੁਪਏ ਵੀ ਦੇ ਸਕਦੇ, ਕੋਈ ਇੰਨੇ ਗਰੀਬ ਹੁੰਦੇ ਆ ਨਾ, ਉਹ ਵੀ ਬਚ ਜਾਣਗੇ ਹਨਾ। ਚੰਗੀ ਗੱਲ ਆ।
ਹੁਣ ਤਾਂ ਕੱਲਾ ਕਾਰਡ ਲੈ ਜਾਓ।
ਅੱਛਾ ਜੀ।
ਤੇ ਆਪਦਾ ਆਪਰੇਸ਼ਨ ਕਰਾ ਕੇ ਤੇ ਬਸ।
ਘਰੇ ਆ ਜਾਓ।
ਘਰੇ ਆ।
ਕਿੰਨੇ ਦਿਨਾਂ ਬਾਅਦ ਘਰੇ ਭੇਜਦੇ ਹੋ ਫਿਰ?
ਤੀਜੇ ਦਿਨ, ਚੌਥੇ ਦਿਨ ਘਰੇ।
ਅੱਛਾ, ਠੀਕ ਆ, ਚਲੋ ਵਧੀਆ ਗੱਲ ਆ ਨਾ। ਸਰਕਾਰੀ ਨਾਲ ਤਾਂ ਕੋਈ ਊਂ ਡਰਦੇ ਆ ਜੀ, ਆਪਰੇਸ਼ਨ ਕਰਦੇ ਆ, ਧਿਆਨ ਨਹੀਂ ਰੱਖਦੇ, ਐ ਨਹੀਂ ਕਰਦੇ।
ਤਕਲੀਫ ਨਹੀਂ ਜੀ, ਜਮਾਂ ਜੀ, ਪੂਰੀ ਸੇਵਾ ਕੀਤੀ ਮੇਰੀ।
ਤੁਹਾਡੀ ਕੇਅਰ ਕੂਰ ਵਧੀਆ ਕੀਤੀ, ਧਿਆਨ ਵਧੀਆ? ਅੱਛਾ, ਚੰਗੀ।
ਤੇ ਮੈਨੂੰ ਤੀਜੇ ਦਿਨ ਬਸ, ਦੂਜੇ ਦਿਨ ਤੋਰਨ ਲਾਤਾ ਮੈਨੂੰ।
ਅੱਛਾ ਜੀ।
ਮੈਨੂੰ ਪਤਾ ਹੀ ਲੱਗੇ ਆਪਰੇਸ਼ਨ ਹੋਇਆ ਕਿ ਨਹੀਂ ਹੋਇਆ।
ਅੱਛਾ, ਵਧੀਆ ਗੱਲ ਆ, ਚਲੋ ਵਧੀਆ ਗੱਲ ਆ। ਉੱਧਰ ਕੈਮਰਾ ਮਾਰੀ ਬਾਈ ਕਰਾਂ। ਦੇਖੋ ਬਾਪੂ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਹੈ ਨਾ, ਤੇ ਉਹ ਬੱਕਰੀਆਂ ਦਾ ਸਮਾਨ ਵੇਚਦੇ ਆ। ਤੇ ਬਾਪੂ ਦੀ ਉਮਰ 70 ਸਾਲ ਆ। ਤੇ ਬਾਪੂ ਹਰ ਐਤਵਾਰ ਨੂੰ ਇਸ ਮੰਡੀ ਦੇ ਉੱਤੇ ਹੁੰਦਾ ਆ, ਨਾਲੇ ਲੰਗਰ ਦੀ ਸੇਵਾ ਕਰਦੇ ਆ ਤੇ ਨਾਲੇ ਉਹ ਸਮਾਨ ਵੇਚਦੇ ਆ। ਸਾਰੇ ਦੋਸਤਾਂ ਨੂੰ ਰਿਕੁਐਸਟ ਆ, ਬੇਨਤੀ ਆ, ਜਦੋਂ ਮੰਡੀ ਚ ਆਉਣੇ ਆ, ਬਾਪੂ ਤੋਂ ਕੁਛ ਨਾ ਕੁਛ ਚੀਜ਼ ਜ਼ਰੂਰ ਖਰੀਦ ਕੇ ਜਾਇਆ ਕਰੋ, ਇਹ ਬੇਨਤੀ ਆ। ਤੇ ਬਾਪੂ ਦਾ ਤੁਹਾਡਾ ਨੰਬਰ ਬੋਲ ਦੇਣਾ। ਬਾਪੂ ਦਾ ਨਾਂ ਸਰਜੀਤ ਆ, ਨੰਬਰ ਹੈਗਾ 8699130048। ਨੰਬਰ ਫੇਰ ਤੋਂ ਬੋਲ ਦੇਣਾ, 8699130048। ਬਾਪੂ ਨੂੰ ਫੋਨ ਕਰਕੇ, ਬਾਪੂ ਨਾਲ ਗੱਲਬਾਤ ਕਰਕੇ ਕੋਈ ਵੀ ਚੀਜ਼ ਲੈਣਾ ਚਾਹੁੰਦਾ, ਲੈ ਸਕਦਾ ਹੈਗਾ। Thank you ਦੋਸਤੋ, ਧੰਨਵਾਦ। Thank you ਬਾਪੂ।